ਹਾਂ ਵੀ ਮਿੱਤਰੋ, ਕੀ ਹਾਲ ਚਾਲ ਆ ਬਈ? ਤੇ ਤੁਹਾਨੂੰ ਪਤਾ ਹੀ ਆ ਬਈ ਹਨਾ ਆਪਣੇ ਪੰਜਾਬ ਦੇ ਹਾਲਾਤਾਂ ਦਾ ਕੀ ਚੱਲ ਰਹੇ ਨੇ। ਤੇ ਅਸੀਂ ਚੱਲੇ ਸੀ ਯਾਰ, ਪਹਿਲਾਂ ਟਰੈਕਟਰ ਟਰਾਲੀ ਕੱਢੀ ਸੀ ਤੇ ਉਹ ਥੋੜਾ ਜਿਹਾ ਕਹਿੰਦੇ ਵੀ ਲੰਘਣ ਲੁੰਘਣ ਨਹੀਂ ਦੇ ਰਹੇ, ਫਿਰ ਗੱਡੀਆਂ ਕੱਢ ਲਈਆਂ। ਤੇ ਹੁਣ ਉੱਥੇ ਲਿਆ ਪ੍ਰੀਤ, ਉਹ ਗੱਡੀਆਂ ਕੋਲ ਹੀ ਆਪਣੇ ਕੋਲ, ਤੇ ਉਧਰ ਖੜੀਆਂ ਆਪਣੀਆਂ ਗੱਡੀਆਂ, ਤੇ ਤਿੰਨ ਗੱਡੀਆਂ ਕਰ ਲਈਆਂ ਸੀ ਸਾਰੀ। ਹੁਣ ਗੱਡੀਆਂ ਚੱਲਦੇ ਆ ਤੇ ਹੁਣ ਫਿਲਹਾਲ ਘਰੀ ਖੜੇ ਸੀ ਤੇ ਕਣੀਆਂ ਜਿਹੀਆਂ ਆ ਗਈਆਂ, ਥੋੜਾ ਜਿਹਾ ਮਾਹੌਲ ਖਰਾਬ ਹੋ ਗਿਆ, ਤਾਂ ਕਰਕੇ ਟਰਾਲੀ 'ਚ ਔਖਾ ਜਿਹਾ ਲੱਗਿਆ ਤੇ ਹੁਣ ਗੱਡੀਆਂ ਕੱਢ ਲਈਆਂ। ਕਿਉਂ ਪ੍ਰੀਤ?
ਠੀਕ ਹੈ, ਓਕੇ ਜਮਾ।
ਚਲੋ ਮਿਲਦੇ ਆ ਬਈ ਉੱਥੇ ਚੱਲ ਕੇ ਸੰਗਰੂਰ। ਮਿੱਤਰੋ, ਗੱਡੀਆਂ ਹੋ ਗਈਆਂ ਸਾਡੇ ਕੋਲ ਤਿੰਨ ਤੇ ਹੁਣ ਅਸੀਂ ਚੱਲੇ। ਚੱਲ ਵੀ ਮਿੱਤਰੋ, ਨਾਮ ਪਹੁੰਚ ਗਏ ਮਿੱਤਰੋ। ਦੇਖੋ ਫਿਰ ਜਾਮ ਇੱਥੋਂ ਹੀ ਸਟਾਰਟ ਹੋ ਗਿਆ। ਕਿਉਂ? ਚਲੋ ਬਈ ਉੱਤਰ ਕੇ ਚੱਲੋ ਅੱਗੇ ਮੁੰਡਿਓ, ਉੱਤਰ ਉੱਤਰ ਜਾਈ ਜਾਂਦੇ ਨੇ। ਵੀ ਮਿੱਤਰੋ, ਅੱਗੇ ਤਾਂ ਜਾਣ ਨਹੀਂ ਦਿੰਦੇ ਸੀ, ਫਿਰ ਇੱਥੇ ਹੀ ਟਰਾਲੀਆਂ ਟੇਢੀਆਂ ਕਰਤੀਆਂ, ਆਹ ਗੜੀਆਂ ਨੇ ਬੱਸਾਂ ਬੁੱਸਾਂ ਜੀਆਂ। ਫਿਰ ਹੁਣ ਐਂ ਕੰਮ ਲੋਟ ਆਊਗਾ ਹੁਣ, ਕਿਉਂਕਿ ਸਾਨੂੰ ਨਹੀਂ ਅੱਗੇ ਲੰਘਣ ਦਿੰਦੇ, ਫਿਰ ਹੁਣ ਟਰੈਕਟਰਾਂ ਵਾਲੇ ਵੀ ਕਿਆ ਕਰਨ। ਚੱਕ ਆ ਦੇਖ। ਲੈ ਵੀ ਮਿੱਤਰੋ, ਟਰਾਲੀਆਂ ਕਰਤੀਆਂ ਦੀ ਟੇਢੀਆਂ। ਜਿਹੜੀ ਉਹ ਬੱਸ ਆ ਨਾ, ਪੁਲਿਸ ਵਾਲੇ ਉਹ ਲਈ ਆਉਂਦੇ ਸੀ, ਜਿਹੜੇ ਉੱਥੋਂ ਮੁੰਡੇ ਚੱਕ ਕੇ ਲਿਆਂਦੇ ਸੀਗੇ, ਉਹ ਛੜਾਏ ਨੇ ਉਹ ਬੱਸ ਚੋਂ। ਉਹ ਬੱਸ ਦੇ ਵਿੱਚ ਲੈ ਕੇ ਆਈ ਸੀ ਪੁਲਿਸ ਵਾਲੇ ਬੰਦੇ ਚੱਕ ਕੇ, ਉਰੇ ਨਾਕਾ ਲਾ ਕੇ ਰਾਹ 'ਚ ਘੇਰ ਕੇ ਫਿਰ ਛੜਾਏ ਨੇ। ਹੁਣ ਤਾਂ ਇਹ ਜਾਮ ਕਲੀਅਰ ਕਰਨ ਲੱਗਿਆ। ਉਹ ਜਾਂਦੀ ਆ ਪੁਲਿਸ, ਦੇਖ ਲਓ। ਆਹ ਦੇਖੋ ਵੀ ਪੁਲਿਸ ਵਾਲਿਆਂ ਨੇ ਜਾਮ ਲਵਾ ਰੱਖਿਆ, ਰੋਡ ਜਾਮ ਕਰ ਰੱਖਿਆ ਵੀ ਮੁੰਡੇ ਪਹੁੰਚਣ ਨਾ ਉੱਥੇ। ਧੱਕਾ ਕਰ ਰਹੇ ਨੇ, ਸਿੱਧੀ ਜਿਹੀ ਗੱਲ ਹੈ, ਜਿਵੇਂ 84 ਤੋਂ ਲੈ ਕੇ 92 ਤੱਕ। ਉਹ ਉੱਥੇ ਲੱਗ ਰਿਹਾ ਨਾਕਾ ਤੇ ਇੱਧਰ ਬੰਦੇ ਥੋੜੇ ਜਿਹੇ ਇਹ ਰੋਡ ਤੇ ਆਪਣੇ ਵਾਲੇ ਘੱਟ ਸੀਗੇ। ਤੇ
ਸੁਨਾਮ ਜਾਂਦੇ ਨੇ ਬਈ, ਉਰੀ ਲਾ ਲਿਆ ਧਰਨਾ। ਸੁਨਾਮ ਰੋਡ ਇੱਧਰ ਰਹਿ ਗਿਆ ਤੇ ਧਰਨਾ ਉਰਾ ਲਿਆ। ਤੇ ਪੱਤਰਕਾਰ ਵੀ ਪਹੁੰਚੇ ਉਰੇ, ਵਾਈਟ ਹੋਣ ਲੱਗ ਰਹੀ ਹੈਗੀ। ਇੱਧਰ
ਪ੍ਰਸ਼ਾਸਨ ਵੀ ਆ ਗਿਆ ਵਾ ਤੇ ਹਾਲੇ
ਤੱਕ ਤਾਂ ਰੋਕਿਆ ਨਹੀਂ ਇਹਨਾਂ ਨੂੰ ਇੱਧਰ, ਪਰ ਜਾਣ ਤੋਂ ਰੋਕਿਆ ਸੀਗਾ, ਪਰ ਉਰੇ ਨਹੀਂ ਕੋਈ ਰੋਕ ਰਿਹਾ ਧਰਨੇ ਨੂੰ, ਕਿਹਾ ਨਹੀਂ ਕੋਈ।
ਗੱਲਬਾਤ ਹੋਈ ਨਹੀਂ ਵੀ ਗੱਲਬਾਤ ਹੋਈ ਤਾਂ ਤੁਹਾਨੂੰ ਦੱਸਾਂਗੇ। ਬੈਠਾ ਨਹੀਂ ਜਾਂਦਾ ਗੋਡੇ ਨਾਲ।
ਬਈ ਐਵੇਂ ਨਾ ਜਾਣੋ ਵੀ ਹੁੱਲੜਬਾਜੀ ਕਰਦੇ ਨੇ। ਦੇਖੋ ਭੈਣਾਂ ਦਾ ਆਟੋ ਭਰਿਆ ਹੋਇਆ ਸੀ, ਆ ਮੁੰਡਿਆਂ ਨੇ ਲੰਘਾਇਆ। ਇਹ ਨਹੀਂ ਹੈਗਾ ਵੀ ਹੁੱਲੜਬਾਜੀ ਕਰ ਰਹੇ ਨੇ, ਠੀਕ ਆ? ਸ਼ਾਂਤਮਈ ਪ੍ਰੋਟੈਸਟ ਹੋ ਰਿਹਾ ਹੈਗਾ। ਤੇ ਐਵੇਂ ਕਿਸੇ ਨੂੰ ਜੇ ਆਹ ਗੱਡੀ 'ਚ ਥੋੜੀ ਪ੍ਰੋਬਲਮ ਸੀ, ਇਹ ਵੀ ਕੱਢੀ ਆ। ਇਹ ਨਾ ਸੋਚਿਓ ਵੀ ਸਾਰਿਆਂ ਨੂੰ ਤੰਗ ਕਰ ਰਹੇ ਨੇ। ਸ਼ਾਂਤਮਈ ਪ੍ਰੋਟੈਸਟ ਚੱਲ ਰਿਹਾ। ਦੇਖੋ ਉਹਦੇ ਵਿੱਚ ਥੋੜਾ ਜਿਹਾ ਕੋਈ ਬਿਮਾਰ ਸੀ ਆ, ਦੇਖੋ ਜਾ ਰਹੀ ਹੈ ਨਾ ਗੱਡੀ ਜਾਮ ਵਿੱਚ ਦੀ ਲੰਘੀ। ਇਹ ਥੋੜਾ ਟਾਈਮ ਹੀ ਰਹਿਣੀ ਆ ਸ਼ਾਂਤਮਈ। ਜੇ ਤੁਸੀਂ ਨਾ ਸਾਡੀਆਂ ਗੱਲਾਂ ਸੁਣੀਆਂ, ਨਾ ਕਿਸੇ ਨੇ ਗੌਰ ਕਰੀ, ਫਿਰ ਹਿਸਾਬ ਦੂਜੇ ਲੋਟ ਵੀ ਹੋਣਾ।
ਉਹ ਲੱਗ ਗਿਆ ਤੁਰ ਤੱਕ ਜਾਮ ਬਾਈ। ਆਹ ਸੰਗਰੂਰ ਨੂੰ ਜਾਂਦਾ ਰੋਡ ਆ ਜਿਹੜਾ ਸੁਨਾਮ ਤੋਂ, ਆਹ ਸਾਰਾ ਜਾਮ ਕਰ ਰੱਖਿਆ ਹੈਗਾ। ਉਧਰੋਂ ਪਰਾਂ ਵਾਲਾ ਰੋਡ ਜਾਮ ਕਰ ਰੱਖਿਆ ਹੈਗਾ ਜਿਹੜਾ ਪਟਿਆਲੇ ਜਾਂਦਾ ਹੈਗਾ।
ਦੇਖ ਬਈ ਮਿੱਤਰੋ, ਹੁੱਲੜਬਾਜੀ ਕਹਿਣ ਵਾਲੇ ਉਹ ਵੀ ਨਾ ਵਿਹਲੇ ਆ, ਇਹ ਫਲਾਣਾ ਵਿਹਲੇ ਆ। ਦੇਖੋ ਕਿਉਂ ਐਂਬੂਲੈਂਸ ਆਈ ਆ, ਨਾਲ ਦੀ ਨਾਲ ਟਰੈਕਟਰ ਸਟਾਰਟ ਆ। ਐਵੇਂ ਕਹੀ ਜਾਂਦੇ ਵੀ ਇਹ ਵਿਹਲੇ ਨੇ, ਵਿਹਲੇ ਨੇ। ਦੇਖੋ ਐਂਬੂਲੈਂਸ ਆ ਗਈ, ਨਾਲ ਦੀ ਨਾਲ ਲੰਘਾਤੀ। ਐ ਨਹੀਂ ਹੈਗਾ ਵੀਰੇ, ਉਰੇ ਕਿਸੇ ਨੂੰ ਵੀ ਤੰਗ ਨਹੀਂ ਕਰ ਰਹੇ ਵੀ ਕੋਈ ਤੰਗ ਹੋ ਰਿਹਾ। ਆ ਦੇਖੋ ਜਿਹਨੂੰ ਐਮਰਜੈਂਸੀ ਉਹਨੂੰ ਕੱਢ ਵੀ ਰਹੇ ਨੇ ਮੁੰਡੇ। ਕੱਲਾ ਇਹ ਨਹੀਂ ਹੈਗਾ ਵੀ ਸਾਰਿਆਂ ਨੂੰ ਰੋਕੀ ਖੜੇ ਨੇ ਇਹ। ਆ ਜਾਂਦੀ ਆ ਕਿਉਂ ਸ਼ਾਂਤਮਈ ਪ੍ਰੋਟੈਸਟ ਆ ਵੀਰ, ਹੋਰ ਕਿਸੇ ਨੂੰ ਨਹੀਂ ਲੰਘਣ ਦਿੱਤਾ ਜਾ ਰਿਹਾ। ਆ ਲੋ ਵੀ ਦੇਖੋ, ਜਿਨ੍ਹਾਂ ਨੂੰ ਮਜਬੂਰੀ ਆ, ਕੋਈ ਬਿਮਾਰ ਆ ਜਾਂ ਐਂਬੂਲੈਂਸ ਵਗੈਰਾ, ਉਹ ਸਾਰੇ ਮੁੰਡੇ ਭੇਜ ਰਹੇ ਆ ਸਾਰਿਆਂ ਨੂੰ।